ਅਮਰੂਦ ਦੇ ਪੱਤਿਆਂ ਦੇ ਨਾਲ ਮਿਲਣਗੇ 5 ਸ਼ਾਨਦਾਰ ਫਾਇਦੇ। ਵਜ਼ਨ, ਤਵਚਾ ਅਤੇ ਵਾਲਾਂ ਦੇ ਲਈ ਹੈ ਰਾਮਬਾਣ। ਖੂਨ ਦੇ ਵਿੱਚ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਹੈ ਮਦਦਗਾਰ। ਅਮਰੂਦ ਦੇ ਪੱਤਿਆਂ ਦਾ ਕਿਵੇਂ ਬਣਾਇਆ ਜਾਵੇਗਾ ਪਾਣੀ, ਜਾਣੋ ਕਿਵੇਂ ਕਰਨਾ ਹੈ ਇਸ ਦਾ ਇਸਤੇਮਾਲ। ਜਿੱਥੇ ਅਸੀਂ ਅਮਰੂਦ ਦੇ ਫਲ ਨੂੰ ਸਵਾਦ ਵਾਸਤੇ ਖਾਂਦੇ ਹਾਂ, ਉੱਥੇ ਹੀ ਉਸ ਦੇ ਪੱਤੇ ਅਕਸਰ ਨਜ਼ਰਅੰਦਾਜ਼ ਕਰ ਦਿੱਤੇ ਜਾਂਦੇ ਨੇ। ਕੀ ਤੁਸੀਂ ਜਾਣਦੇ ਹੋ ਕਿ ਅਮਰੂਦ ਦੇ ਪੱਤੇ ਤੁਹਾਡੇ ਸਿਹਤ ਦੇ ਲਈ, ਤੁਹਾਡੇ ਸਰੀਰ ਦੇ ਲਈ ਕਿਸੇ ਦਵਾਈ ਤੋਂ ਘੱਟ ਨਹੀਂ ਹੈ? ਅੱਜਕੱਲ੍ਹ ਜਦੋਂ ਹਰ ਕੋਈ ਸਿਹਤ ਲਈ ਕੁਦਰਤੀ ਅਤੇ ਘਰੇਲੂ ਉਪਾਅ ਦੀ ਖੋਜ ਕਰ ਰਿਹਾ ਹੈ ਕਿ ਕਿਵੇਂ ਦਵਾਈਆਂ ਤੋਂ ਬਚਿਆ ਜਾ ਸਕੇ, ਤਾਂ ਅਮਰੂਦ ਦੇ ਪੱਤਿਆਂ ਦਾ ਕਾੜਾ ਜਾਂ ਫਿਰ ਪਾਣੀ ਪੀਣਾ ਇੱਕ ਬਹੁਤ ਪ੍ਰਭਾਵਸ਼ਾਲੀ ਆਦਤ ਬਣ ਸਕਦੀ ਹੈ। ਖੂਨ ਦੇ ਵਿੱਚ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦਗਾਰ। ਅਮਰੂਦ ਦੇ ਪੱਤੇ ਖੂਨ ਦੇ ਵਿੱਚ ਸ਼ੂਗਰ ਦੀ ਮਾਤਰਾ ਨੂੰ ਸਹੀ ਰੱਖਣ ਦੇ ਵਿੱਚ ਮਦਦ ਕਰਦੇ ਨੇ। ਜੇ ਡਾਇਬੀਟੀਜ਼ ਦੇ ਮਰੀਜ਼ ਇਸ ਦਾ ਨਿਯਮਿਤ ਸੇਵਨ ਕਰਦੇ ਨੇ ਤਾਂ ਉਹਨਾਂ ਨੂੰ ਖੂਨ ਦੇ ਵਿੱਚ ਸ਼ੂਗਰ ਨੂੰ ਸੰਭਾਲਣ ਦੇ ਵਿੱਚ ਰਾਹਤ ਮਿਲਦੀ ਹੈ। ਫਿਰ ਆਂਦੀ ਹੈ ਪਾਚਨ ਪ੍ਰਣਾਲੀ ਨੂੰ ਇਹ ਮਜ਼ਬੂਤ ਬਣਾਉਂਦਾ। ਜੀ ਹਾਂ, ਜੇਕਰ ਤੁਹਾਨੂੰ ਗੈਸ, ਪਚਣ ਦੀ ਸਮੱਸਿਆ ਜਾਂ ਫਿਰ ਪੇਟ ਫੁੱਲਣ ਦੀ ਦਿੱਕਤ ਆਉਂਦੀ ਰਹਿੰਦੀ ਹੈ ਤਾਂ ਅਮਰੂਦ ਦੇ ਪੱਤਿਆਂ ਦਾ ਪਾਣੀ ਪੀਣਾ ਤੁਹਾਡੇ ਲਈ ਬਹੁਤ ਫਾਇਦੇਮੰਦ ਹੈ। ਇਸ ਦੇ ਵਿੱਚ ਮੌਜੂਦ ਐਂਟੀ ਬੈਕਟੀਰੀਆ ਗੁਣਾਂ ਦੇ ਨਾਲ ਅੰਤੜੀਆਂ ਦੀ ਸਫਾਈ ਹੁੰਦੀ ਹੈ ਅਤੇ ਪਾਚਨ ਕਿਰਿਆ ਪ੍ਰਕਿਰਿਆਵਾਂ ਦੇ ਵਿੱਚ ਸੁਧਾਰ ਆਉਂਦਾ ਹੈ। ਫਿਰ ਆਉਂਦਾ ਵਜ਼ਨ ਘਟਾਉਣ ਦੇ ਵਿੱਚ ਵੀ ਸਹਾਇਕ ਹੈ। ਜੀ ਹਾਂ, ਜੇ ਵਜ਼ਨ ਘਟਾਉਣ ਦਾ ਕੁਦਰਤੀ ਤਰੀਕਾ ਲੱਭ ਰਹੇ ਹੋ ਤਾਂ ਅਮਰੂਦ ਦੇ ਪੱਤੇ ਜ਼ਰੂਰ ਅਜ਼ਮਾਓ। ਇਹ ਪੂਰੀ ਤਰ੍ਹਾਂ ਵਜ਼ਨ ਘਟਾਉਣ ਦੇ ਵਿੱਚ ਮਦਦ ਕਰਦੇ ਨੇ। ਨਾਲ ਹੀ ਇਹ ਸ਼ੂਗਰ ਦੀ ਜੋ ਕਿ ਕ੍ਰੇਵਿੰਗ ਨੂੰ ਵੀ ਕੰਟਰੋਲ ਕਰਦੇ ਨੇ। ਫਿਰ ਆਉਂਦੀ ਹੈ ਤੁਹਾਡਾ ਤਵਚਾ, ਯਾਨੀ ਕਿ ਫੇਸ ਦੀ ਜਿਹੜੀ ਕਿ ਤਵਚਾ ਹੁੰਦੀ ਹੈ ਤੇ ਵਾਲਾਂ ਦੇ ਲਈ ਵੀ ਇਹ ਕਾਫੀ ਫਾਇਦੇਮੰਦ ਸਾਬਿਤ ਹੁੰਦਾ ਹੈ। ਇਸ ਦੇ ਵਿੱਚ ਮੌਜੂਦ ਐਂਟੀਆਕਸੀਡੈਂਟ ਅਤੇ ਐਂਟੀ ਇਨਫਲੇਮੇਟਰੀ ਗੁਣ ਤਵਚਾ ਨੂੰ ਚਮਕਦਾਰ ਬਣਾਉਂਦੇ ਨੇ ਅਤੇ ਮੁਹਾਸਿਆਂ ਜਾਂ ਫਿਰ ਪਿੰਪਲਸ ਜਾਂ ਫਿਰ ਤਵਚਾ ਦੀ ਐਲਰਜੀ ਨੂੰ ਦੂਰ ਕਰਨ ਦੇ ਵਿੱਚ ਕਾਫੀ ਮਦਦ ਕਰਦੇ ਨੇ। ਨਾਲ ਹੀ ਇਹ ਵਾਲਾਂ ਦੇ ਝੜਨੇ ਨੂੰ ਵੀ ਘਟਾਉਂਦੇ ਨੇ। ਜੇਕਰ ਤੁਹਾਡੇ ਵਾਲ ਝੜਦੇ ਨੇ ਤਾਂ ਅਮਰੂਦ ਦੇ ਪੱਤਿਆਂ ਦਾ ਤੁਹਾਡੇ ਲਈ ਬੇਹੱਦ ਅਸਰਦਾਰ ਸਾਬਿਤ ਹੋ ਸਕਦਾ ਹੈ। ਸਿਰ ਦੀ ਤਵਚਾ ਸਕੈਲਪ ਨੂੰ ਸਿਹਤਮੰਦ ਰੱਖਦੇ ਨੇ। ਫਿਰ ਆਉਂਦਾ ਹੈ ਇਮਿਊਨ ਸਿਸਟਮ ਨੂੰ ਮਜ਼ਬੂਤ ਬਣਾਉਂਦਾ। ਜੀ ਹਾਂ, ਅਮਰੂਦ ਦੇ ਪੱਤਿਆਂ ਦੇ ਵਿੱਚ ਮੌਜੂਦ ਵਿਟਾਮਿਨ ਸੀ ਅਤੇ ਹੋਰ ਐਂਟੀਆਕਸੀਡੈਂਟ ਸਰੀਰ ਦੀ ਰੋਧੀ ਸਮਰੱਥਾ, ਇਮਿਊਨ ਸਿਸਟਮ ਨੂੰ ਵਧਾਉਣ ਦੇ ਵਿੱਚ ਮਦਦ ਕਰਦੇ ਨੇ। ਬਦਲਦੇ ਮੌਸਮ ਦੇ ਵਿੱਚ ਵਾਰ-ਵਾਰ ਬਿਮਾਰ ਪੈਣ ਵਾਲਿਆਂ ਦੇ ਲਈ ਵੀ ਇਹ ਬਹੁਤ ਫਾਇਦੇਮੰਦ ਹੈ। ਹੁਣ ਗੱਲ ਆਉਂਦੀ ਹੈ ਵੀ ਅਮਰੂਦ ਦੇ ਪੱਤਿਆਂ ਦਾ ਪਾਣੀ ਕਿਵੇਂ ਬਣਾਇਆ ਜਾ ਸਕਦਾ ਹੈ। ਤੁਸੀਂ ਸਭ ਤੋਂ ਪਹਿਲਾਂ 5 ਅਮਰੂਦ ਦੇ ਪੱਤੇ ਲੈ ਲੈਣੇ ਆ। 2 ਕੱਪ ਪਾਣੀ ਦੇ ਵਿੱਚ ਇਹ ਪੱਤੇ ਪਾ ਕੇ 10 ਤੋਂ 15 ਮਿੰਟ ਤੱਕ ਇਸ ਨੂੰ ਚੰਗੀ ਤਰ੍ਹਾਂ ਉਬਾਲ ਲਵੋ। ਪੀਣ ਦੇ ਲਈ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰੋ। ਪਾਣੀ ਨੂੰ ਛਾਣ ਕੇ ਹੌਲੀ-ਹੌਲੀ ਗਰਮ-ਗਰਮ ਹੀ ਇਸ ਨੂੰ ਪੀਓ।
ਹੁਣ ਸਵਾਲ ਇਹ ਉੱਠਦਾ ਹੈ ਕਿ ਆਖਿਰ ਤੁਸੀਂ ਕਦੋਂ ਤੇ ਕਿੰਨਾ ਕੁ ਪਾਣੀ ਪੀਣਾ ਚਾਹੀਦਾ ਤੁਹਾਨੂੰ? ਤਾਂ ਇਸ ਦੇ ਲਈ ਤੁਹਾਨੂੰ ਸਵੇਰੇ ਖਾਲੀ ਪੇਟ ਹੀ ਇਸ ਨੂੰ ਪੀ ਸਕਦੇ ਹੋ। ਹਫ਼ਤੇ ਦੇ ਵਿੱਚ 4 ਤੋਂ 5 ਦਿਨ ਇਸ ਦਾ ਸੇਵਨ ਕਰਨਾ ਕਾਫੀ ਹੈਗਾ। ਕਦੇ-ਕਦੇ ਸਿਹਤ ਦੇ ਵੱਡੇ ਹੱਲ ਬਹੁਤ ਹੀ ਸਧਾਰਨ ਚੀਜ਼ਾਂ ਦੇ ਵਿੱਚ ਛੁਪੇ ਰਹਿੰਦੇ ਨੇ। ਅਮਰੂਦ ਦੇ ਪੱਤੇ ਵੀ ਉਹਨਾਂ ਦੇ ਵਿੱਚੋਂ ਇੱਕ ਨੇ। ਬਹੁਤ ਘੱਟ ਲੋਕਾਂ ਨੂੰ ਇਸ ਦੇ ਬਾਰੇ ਜਾਣਕਾਰੀ ਹੋਵੇਗੀ। ਸਸਤੇ, ਕੁਦਰਤੀ ਅਤੇ ਬਹੁਤ ਫਾਇਦੇਮੰਦ। ਤਾਂ ਇਸ ਦੇ ਲਈ ਅਗਲੀ ਵਾਰੀ ਅਮਰੂਦ ਖਾਓ ਤਾਂ ਪੱਤਿਆਂ ਨੂੰ ਸੁੱਟਣਾ ਨਹੀਂ ਹੈ, ਉਹਨਾਂ ਨੂੰ ਉਬਾਲੋ ਅਤੇ ਸਿਹਤ ਨੂੰ ਇੱਕ ਕੁਦਰਤੀ ਬੂਸਟ ਦਿਓ। ਤਾਂ ਇਹ ਖਬਰ ਤੁਹਾਨੂੰ ਕਿਵੇਂ ਜਿਹੀ ਲੱਗੀ, ਅਪਡੇਟ ਕਿਵੇਂ ਜਿਹੀ ਲੱਗੀ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਜੇਕਰ ਤੁਸੀਂ ਵੀ ਅਮਰੂਦ ਦੇ ਪੱਤੇ ਸੁੱਟ ਦਿੰਦੇ ਹੋ ਤਾਂ ਅੱਜ ਤੋਂ ਬਾਅਦ ਅਮਰੂਦ ਦੇ ਪੱਤੇ ਸੁੱਟਣੇ ਨਹੀਂ ਹੈ, ਉਹਨਾਂ ਦਾ ਚੰਗੀ ਤਰ੍ਹਾਂ ਤੁਸੀਂ ਇਸਤੇਮਾਲ ਕਰ ਸਕਦੇ ਹੋ, ਆਪਣੀ ਸਿਹਤ ਨੂੰ ਹੋਰ ਤੰਦਰੁਸਤ ਤੇ ਸਿਹਤਮੰਦ ਬਣਾ ਸਕਦੇ ਹੋ।